ਇਸ ਵਕਤ ਅਸੀਂ ਅੰਮ੍ਰਿਤਸਰ ਦੇ Bawa Electronics ਵਿਖੇ ਮੌਜੂਦ ਹਾਂ ਤੇ ਅੱਜ L G ਵੱਲੋਂ ਨਵਾਂ OLED launch ਕੀਤਾ ਗਿਆ ਹੈ, ਜਿਹਨੂੰ The Next Generation of L G A I T V ਕਿਹਾ ਜਾ ਰਿਹਾ, ਤੇ ਸਾਡੇ ਨਾਲ ਹਿਮਾਂਸ਼ੂ ਜੀ ਮੌਜੂਦ ਨੇ। ਹਿਮਾਂਸ਼ੂ ਜੀ, ਆਪਣਾ ਪੂਰਾ ਨਾਮ ਦੱਸ ਕੇ ਜਨਤਾ ਨੂੰ ਆਪਣਾ ਡੈਜ਼ਿਗਨੇਸ਼ਨ ਵੀ ਦੱਸੋ ਜੀ।
ਮੈਂ ਹਿਮਾਂਸ਼ੂ ਕਲਾਨੀ, Branch Manager, L G Electronics India Private Limited, Jalandhar ਦਾ।
ਜੀ ਸਰ, ਜਿਹੜਾ ਅੱਜ ਇਹ OLED launch ਕੀਤਾ ਗਿਆ ਹੈ, ਇਹ ਆਪਾਂ ਦੂਸਰੇ ਟੀਵੀਆਂ ਨਾਲੋਂ ਇਹਨੂੰ ਡਿਫਰੈਂਸ ਕਿਸ ਤਰ੍ਹਾਂ ਕਰ ਸਕਦੇ ਹਾਂ? ਲੋਕੀ ਇਸ ਤੇ ਵਿਸ਼ਵਾਸ ਕਿਸ ਤਰ੍ਹਾਂ ਕਰਨਗੇ?
ਸਰ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਕਹੂੰਗਾ, ਮੇਰੀ ਗੱਲਾਂ ਤੇ ਤੁਸੀਂ ਕੋਈ ਵੀ ਵਿਸ਼ਵਾਸ ਨਾ ਕਰੋ, ਤੁਸੀਂ ਪ੍ਰੋਡਕਟ ਨੂੰ ਖੁਦ ਫੀਲ ਕਰੋ। ਤੁਸੀਂ ਦੇਖੋ ਜਿਹੜੀ ਇਹਦੀ ਪਿਕਚਰ ਦੀ ਕਲੈਰਿਟੀ ਹੈਗੀ ਹੈ, ਤੁਸੀਂ ਪ੍ਰੋਡਕਟ ਦੇਖੋ ਕਿੰਨਾ ਪਤਲਾ ਟੀਵੀ ਹੈਗਾ ਆ। ਇਹ ਟੈਕਨੋਲੋਜੀ ਆਪਣੇ ਆਪ 'ਚ ਸਭ ਤੋਂ ਵਧੀਆ ਟੈਕਨੋਲੋਜੀ ਹੈ ਜਿਹੜੀ ਅਸੀਂ ਹੁਣ ਇਹਨੂੰ ਲੈ ਕੇ ਆਏ ਆ। ਅਸੀਂ ਇਹਨੂੰ A I ਦੇ ਨਾਲ ਲੈ ਕੇ ਆਏ ਆ, ਠੀਕ ਹੈ। ਤੁਸੀਂ ਦੇਖ ਰਹੇ ਹੋ A I ਦਾ ਜ਼ਮਾਨਾ ਆ ਰਿਹਾ ਹੈ, ਹਰ ਚੀਜ਼ ਦੇ ਵਿੱਚ A I A I ਹੈਗਾ ਆ। ਅਸੀਂ ਇਸ ਟੀਵੀ ਨੂੰ ਲੇਟੈਸਟ ਟੀਵੀ, ਲੇਟੈਸਟ ਫੀਚਰ ਦੇ ਨਾਲ ਇਹਨੂੰ A I ਦੇ ਨਾਲ ਲੈ ਕੇ ਆ ਗਏ ਆਏ ਹੈਗੇ ਆ। ਅਸੀਂ OLED ਦੇ ਵਿੱਚ ਸਾਡੀ ਕੰਪਨੀ ਜਿਹੜੀ ਹੈਗੀ, ਗਿਆਰਾਂ ਸਾਲ ਤੋਂ ਅਸੀਂ OLED TV ਬਣਾ ਰਹੇ ਹੈਗੇ ਆ। ਅਸੀਂ L G elect L G India, L G was the first brand ਜਿਹਨੇ OLED ਬਣਾਉਣਾ ਸ਼ੁਰੂ ਕੀਤਾ ਸੀਗਾ ਸਭ ਤੋਂ ਪਹਿਲੇ, ਤੇ ਅਸੀਂ ਅੱਜ ਵੀ ਇੰਡੀਆ ਦੇ ਵਿੱਚ ਤੇ ਅਸੀਂ ਅੱਜ ਵੀ ਇੰਡੀਆ ਦੇ ਵਿੱਚ OLED ਦੇ ਵਿੱਚ ਨੰਬਰ ਇੱਕ ਬ੍ਰਾਂਡ ਹੈਗੇ ਆ। ਜੇ ਤੁਸੀਂ ਇਸ ਪ੍ਰੋਡਕਟ ਨੂੰ ਦੇਖੋਗੇ, ਇਹ ਬੜਾ ਤੁਸੀਂ ਇਹ ਪ੍ਰੋਡਕਟ, ਇਹਨੂੰ ਮੈਂ ਟੀਵੀ ਨਹੀਂ ਕਵਾਂਗਾ ਸਰ, ਇਹ ਟੀਵੀ ਨਹੀਂ ਹੈ, ਇਹ ਗੈਜਟ ਹੈ। ਇਹ ਤੁਹਾਡੇ ਟੀਵੀ ਨੂੰ ਤੁਸੀਂ ਇਹਨੂੰ ਕਮਾਂਡ ਕਰੋ ਰਿਮੋਟ ਤੋਂ, ਤੁਸੀਂ ਜੋ ਚੀਜ਼ ਕਹੋਗੇ ਉਹ ਚੀਜ਼ ਚਲਾ ਕੇ ਦੇ ਦੇਗਾ, ਠੀਕ ਹੈ। ਤੁਸੀਂ ਇਹਨੂੰ A I ਦੇ ਥਰੂ ਹੋਰ ਐਕਸਪਲੋਰ ਕਰ ਸਕਦੇ ਹੋ। ਤੁਸੀਂ ਇਹਨੂੰ ਅਗਰ ਚਾਹੋਗੇ, ਪੰਜ ਸਾਲ ਤੱਕ ਇਹ ਟੀਵੀ, ਬਾਕੀ ਟੀਵੀ, ਬਾਕੀ ਬ੍ਰਾਂਡ ਦੇ ਵਿੱਚ ਟੀਵੀ 'ਚ ਕੀ ਹੁੰਦਾ, ਉਹ ਤੁਸੀਂ ਅਪਗ੍ਰੇਡ ਨਹੀਂ ਕਰ ਸਕਦੇ। ਇਹ ਟੀਵੀ ਪੰਜ ਸਾਲ ਤੱਕ, ਟੀਵੀ ਜਿਹੜਾ ਅੱਜ ਹੈਗਾ ਆ ਤੇ ਪੰਜ ਸਾਲ ਬਾਅਦ ਵੀ, ਜਿੱਦਾਂ ਕਈ ਵੱਡੇ ਵੱਡੇ ਬ੍ਰਾਂਡਾਂ ਦੇ ਫੋਨ ਹੈਗੇ ਆ, ਠੀਕ ਹੈ, ਉਹਨਾਂ ਦੇ ਆਪਰੇਟਿੰਗ ਸਿਸਟਮ ਇੱਕ ਦੋ ਸਾਲਾਂ ਬਾਅਦ ਖਤਮ ਹੋ ਜਾਂਦੇ, ਅਪਗ੍ਰੇਡ ਨਹੀਂ ਹੁੰਦੇ। ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਤੁਸੀਂ ਸਮਝ ਹੀ ਗਏ ਹੋ, ਠੀਕ ਹੈ।
ਤੇ ਉਹ ਤੇ ਹਰ ਸਾਲ ਨਵਾਂ ਫੋਨ ਲਾਂਚ ਕਰਦੇ ਨੇ ਤੇ ਕੰਪਨੀ ਨੂੰ ਕਮਾਈ ਹੁੰਦੀ ਹੈ, ਲੇਕਿਨ ਤੁਸੀਂ ਪੰਜ ਸਾਲ ਦਾ ਕਹਿ ਰਹੇ ਹੋ ਕਿ ਅਪਡੇਟ ਹੋਏਗਾ।
ਤੇ
ਇਹ ਕਿਸ ਤਰ੍ਹਾਂ ਤੁਹਾਨੂੰ ਇਹ ਫੈਸਲਾ ਲੈਣ ਤੇ ਤੁਸੀਂ ਮਜ਼ਬੂਤੀ ਨਾਲ ਫੈਸਲਾ ਲਿਆ ਹੈ?
ਸਰ ਜੀ, ਜਿਹੜਾ ਟੀਵੀ ਹੈਗਾ ਆ, ਟੀਵੀ ਉਹ ਚੀਜ਼ ਨਹੀਂ ਹੈਗਾ ਜਿਹੜਾ ਅੱਜ ਦੇ ਦਿਨ ਬੰਦਾ ਕਵੇ ਅੱਜ ਮੈਂ ਲੈ ਲਿਆ ਤੇ ਸਾਲ ਬਾਅਦ ਦੁਬਾਰਾ ਚੇਂਜ ਕਰਨਾ ਹੈ, ਠੀਕ ਹੈ। ਟੀਵੀ ਬੰਦਾ ਕਸਟਮਰ ਲੈ ਕੇ ਸੋਚ ਜਾਂਦਾ ਹੈ, ਇੱਕ ਉਹਦੀ ਫੀਲਿੰਗਸ ਜੁੜੀਆਂ ਹੁੰਦੀਆਂ ਆ ਟੀਵੀ ਦੇ ਨਾਲ ਕਿ ਯਾਰ ਅਸੀਂ ਘਰ ਦੇ ਵਿੱਚ ਟੀਵੀ ਲਿੱਤਾ ਹੈਗਾ, ਠੀਕ ਹੈ। ਤੇ ਇਹ ਪ੍ਰੋਡਕਟ ਜਿਹੜਾ ਹੈਗਾ ਆ, ਇਹ ਫੀਲਿੰਗਸ ਵਾਲਾ ਪ੍ਰੋਡਕਟ ਹੈਗਾ, ਗੈਜਟ ਹੈਗਾ ਆ ਇਹ। ਅਸੀਂ ਇਹਨੂੰ ਆਪਣੇ ਕਸਟਮਰ ਦੇ ਲਈ ਅਸੀਂ ਅਸ਼ੋਰ ਕਰਤਾ ਕਿ ਅਗਲੇ ਪੰਜ ਸਾਲ ਤੱਕ ਵੀ ਜਿਹੜਾ ਲੇਟੈਸਟ ਟੀਵੀ ਜਿਹੜਾ ਚੱਲਦਾ ਹੋਏਗਾ, ਇਹ ਟੀਵੀ ਉਹਦੇ ਮੁਤਾਬਿਕ ਬਰਾਬਰ ਖੜੇਗਾ ਇਹ ਟੀਵੀ ਜਿਹੜਾ।
ਅੱਜ ਕੱਲ੍ਹ ਜਿਸ ਤਰ੍ਹਾਂ ਸਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਹਰ ਕੋਈ ਗੇਮਿੰਗ ਵੀ ਖੇਡ ਰਿਹਾ ਹੈ ਤੇ ਸੋਸ਼ਲ ਮੀਡੀਆ ਵੀ ਚਲਾ ਰਿਹਾ, ਕੀ ਗੇਮਿੰਗ ਖੇਡਣ ਵਾਲਿਆਂ ਵਾਸਤੇ ਇਹ ਟੀਵੀ ਬਿਹਤਰ ਮਸ- ਅਹ ਲੱਗੇਗਾ?
ਬਿਲਕੁਲ ਸਰ, ਇਹਦੇ ਵਿੱਚ ਜਿਹੜੇ ਗ੍ਰਾਫਿਕ ਕਾਰਡਸ ਹੈਗਾ ਆ, ਪਿਛਲੇ ਸਾਲ ਤੋਂ ਪਹਿਲੇ ਤੋਂ ਇੱਕ ਪੁਆਇੰਟ ਅੱਠ ਟਾਈਮਸ ਬੈਟਰ ਗ੍ਰਾਫਿਕ ਕਾਰਡ ਹੈਗਾ ਆ, ਠੀਕ ਹੈ। ਇਹਦੇ ਵਿੱਚ ਐਨਵੀਡੀਆ ਗ੍ਰਾਫਿਕ ਕਾਰਡ ਹੈਗਾ ਆ ਸਰ। ਤੁਸੀਂ ਜਿਹੜੀ ਇਹਦੇ ਨਾਲ ਕੋਈ ਗੇਮ ਖੇਲਣੀ ਹੁੰਦੀ ਹੈ, ਜਿਹੜੇ ਬੱਚੇ ਅੱਜ ਕੱਲ੍ਹ ਗੈਜਟਸ ਕਹਿੰਦੇ ਨੇ, ਜਿਹੜੇ ਬੱਚੇ ਗੇਮਸ ਖੇਲਣ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟੀਜ਼ ਹੈਗੇ ਨੇ, ਤੁਸੀਂ ਉਹਨਾਂ ਤੋਂ ਜਿਹੜੀ ਸਪੈਸੀਫਿਕੇਸ਼ਨ ਪੁੱਛੋਗੇ, ਯਾਰ ਤੁਹਾਨੂੰ ਕਿਹੜਾ ਮੋਨੀਟਰ ਚਾਹੀਦਾ ਜਾਂ ਕਿਹੜੀ ਸਕਰੀਨ ਚਾਹੀਦੀ ਹੈ ਜਿਹਤੇ ਤੁਹਾਨੂੰ ਗੇਮ ਖੇਲ ਕੇ ਮਜ਼ਾ ਆਏ, ਕਿਉਂਕਿ ਗੇਮ ਦੇ ਵਿੱਚ ਕੀ ਹੁੰਦਾ, ਬੜੀ ਫਾਸਟ ਚੀਜ਼ਾਂ ਮੂਵਮੈਂਟ ਹੁੰਦੀਆਂ ਆ। ਤੇ ਉਹ ਉਹਦੇ ਹਿਸਾਬ ਨਾਲ ਇਹ ਜਿਹੜਾ ਟੀਵੀ ਹੈਗਾ, ਜਿਹੜਾ ਪ੍ਰੋਸੈਸਰ ਹੈਗਾ ਆ, ਇਹਦਾ ਪ੍ਰੋਸੈਸਰ ਬਾਰੇ ਮੈਂ ਦੱਸਣਾ ਚਾਹੂੰਗਾ, ਇਹ ਐਲਫਾ ਅੱਠ ਪ੍ਰੋਸੈਸਰ ਹੈਗਾ। ਇਹਦੇ ਵਿੱਚ ਐਲਫਾ ਅੱਠ ਪ੍ਰੋਸੈਸਰ ਹੈਗਾ, ਜੋ ਕਿ ਤੁਹਾਡਾ ਗੇਮਸ ਖੇਲਣ ਲਈ ਸਪੀਡ ਨੂੰ ਤੁਹਾਡੇ, ਤਾਂ ਉਹ ਉਹਦਾ L G ਦਾ ਮਤਲਬ ਆਪਣੇ ਆਪ ਦੇ ਇੰਡੀਆ ਵਿੱਚ ਇਹ ਹੈਗਾ ਆ, best product, best technology and latest features.
ਜੀ।
ਜੋ
ਕੀ ਸਧਾਰਨ ਜੋ ਆਮ ਆਦਮੀ ਹੈ, ਉਹ ਇਸ ਪ੍ਰੀਮੀਅਮ ਬ੍ਰਾਂਡ ਨੂੰ ਅਫੋਰਡ ਕਰ ਸਕਦਾ ਹੈ ਜੀ?
ਭਾਜੀ ਪ੍ਰੀਮੀਅਮ ਨਹੀਂ ਹੈ,
ਜੀ
ਪੈਸੇ ਵੱਲੋਂ, ਪ੍ਰੋਡਕਟ ਫੀਚਰ ਵੱਲੋਂ ਪ੍ਰੀਮੀਅਮ ਹੈ, ਠੀਕ ਹੈ, ਤੁਸੀਂ ਕੁਆਲਿਟੀ ਵੱਲੋਂ ਪ੍ਰੀਮੀਅਮ ਹੈ।
ਜੀ ਜੀ ਕੁਆਲਿਟੀ ਵੱਲੋਂ ਪ੍ਰੀਮੀਅਮ ਹੈ। ਜੀ
ਬਟ ਜਿਹੜੀ ਤੁਸੀਂ ਗੱਲ ਕਹੀ ਕਿ ਬੰਦਾ ਅਫੋਰਡ ਕਰ ਸਕਦਾ, ਇਹ ਭਾਜੀ ਆਮ ਜਨਤਾ ਦੀ ਮਰੂਤੀ ਕਾਰ ਹੈ।
ਜੀ ਜੀ
ਉੱਨੀ ਸੌ ਨੜਿਨਵੇਂ ਰੁਪਏ ਚ ਲੈ ਜਾਓ, ਦੋ ਹਜ਼ਾਰ ਰੁਪਏ ਚ ਕੀ ਚੀਜ਼ ਹੈ?
ਜੀ
ਦੋ ਹਜ਼ਾਰ ਰੁਪਏ ਚ ਲੈ ਜਾਓ ਤੁਸੀਂ।
ਜੀ
ਕਿਹੜਾ ਬੰਦਾ, ਇਹ ਟੀਵੀ ਦੇਖੋ ਸਰ, ਕਿੱਡਾ ਪਤਲਾ ਟੀਵੀ ਹੈ, ਤੁਹਾਡਾ ਕ੍ਰੈਡਿਟ ਕਾਰਡ, ਡੈਬਿਟ ਕਾਰਡ ਇਹਦੇ ਬਰਾਬਰ ਦਾ, ਠੀਕ ਹੈ। ਦੋ ਹਜ਼ਾਰ ਰੁਪਏ ਦੇ ਵਿੱਚ ਟੀਵੀ ਘਰ ਚੱਲ ਜਾਏਗਾ ਆਸਾਨ ਕਿਸ਼ਤਾਂ ਦੇ ਵਿੱਚ।
ਜੀ।
ਬੈਸਟ ਫਾਈਨਾਂਸ ਫੈਸਿਲਿਟੀ ਹੈਗੀ ਆ ਕਸਟਮਰ ਲਈ।
ਨੈਕਸਟ ਜਨਰੇਸ਼ਨ ਕਹਿ ਰਹੇ ਹੋ, ਫਿਊਚਰ ਟੀਵੀ ਕਹਿ ਰਹੇ ਹੋ, ਕਿ ਜਿਹੜੇ ਬੱਚੇ ਨੇ ਉਹਨਾਂ ਦੀ ਨਿਗਾਹ ਵਾਸਤੇ ਠੀਕ ਹੈ? ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਫੋਨ ਤੇ ਵਕਤ ਬਿਤਾ ਰਹੇ ਨੇ।
ਸਰ, ਜਿਹੜੇ ਤੁਸੀਂ ਬਾਕੀ ਬ੍ਰਾਂਡ ਦਾ ਕੋਈ ਟੀਵੀ ਲਓਗੇ, ਉਹਦੇ ਵਿੱਚ ਤੁਸੀਂ ਦੇਖਣਾ ਬਰਾਈਟਨੈਸ ਬੜੀ ਜ਼ਿਆਦਾ ਹੁੰਦੀ ਹੈ।
ਜੀ
ਇਹਨੂੰ ਅਸੀਂ ਕਹਿੰਦੇ ਆ ਟਰੂ ਬਲੈਕ ਟੀਵੀ, ਠੀਕ ਹੈ।
ਜੀ
ਇਹਦੇ ਵਿੱਚ ਹਰ ਪਿਕਸਲ ਜਿਹੜਾ ਹੈਗਾ ਆ, ਸੈਲਫ ਇਲੂਮੀਨੇਟਿੰਗ ਪਿਕਸਲ ਹੈਗਾ ਆ, ਠੀਕ ਹੈ, ਜੋ ਕਿ ਆਪਣੇ ਆਪ ਦੇ ਵਿੱਚ ਲਾਈਟ, ਹਰ ਪਿਕਸਲ ਲਾਈਟ ਕ੍ਰੀਏਟ ਕਰਦਾ ਹੈ। This T V is best for your family. ਜੇ ਤੁਸੀਂ ਆਪਣੇ ਪਰਿਵਾਰ ਦੀ ਲੱਖਾਂ ਕਰੋੜਾਂ ਦੀ ਅੱਖਾਂ ਦਾ ਧਿਆਨ ਕਰਨਾ ਚਾਹੁੰਦੇ ਹੋ, ਤੇ ਤੁਹਾਨੂੰ ਅੱਖ ਬੰਦ ਕਰਕੇ L G ਦਾ OLED ਆਪਣੇ ਘਰ ਵਾਸਤੇ ਖਰੀਦ ਲੈਣਾ ਚਾਹੀਦਾ ਹੈ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ L G ਦੇ ਇਸ OLED ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ?
ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇੱਕ ਛੋਟਾ ਜਿਹਾ ਸੰਦੇਸ਼ ਦੇਣਾ ਚਾਹਾਂਗਾ। L G ਦੇ ਰਾਹੀਂ ਤੁਸੀਂ ਸਾਨੂੰ ਨੰਬਰ ਇੱਕ ਬਣਾਇਆ ਹੈ ਇਸ ਸ਼ਹਿਰ ਦੇ ਵਿੱਚ। ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰਾਂਗਾ, ਚਾਹੇ ਤੁਸੀਂ ਅੱਜ ਜਾਂ ਤੁਹਾਡੇ ਦਿਮਾਗ ਦੇ ਵਿੱਚ ਪੰਜ ਛੇ ਮਹੀਨੇ ਬਾਅਦ ਵੀ ਕੋਈ ਟੀਵੀ ਪਰਚੇਜ਼ ਕਰਨ ਦੀ ਚਾਹਤ ਹੈਗੀ ਹੈ, ਇੱਕ ਵਾਰ ਤੁਸੀਂ ਸਾਡੀ ਬ੍ਰਾਂਡ ਸ਼ਾਪ ਤੇ ਆ ਕੇ ਇੱਕ ਵਾਰ ਤੁਸੀਂ ਇਸ ਟੀਵੀ ਦਾ ਐਕਸਪੀਰੀਅੰਸ ਲੈ ਕੇ ਦੇਖੋ, ਠੀਕ ਹੈ। ਪ੍ਰੋਡਕਟ ਲੈਣਾ ਨਾ ਲੈਣਾ ਦੂਰ ਦੀ ਗੱਲ ਹੈਗੀ ਹੈ, ਮੈਂ ਕਹਿੰਦਾ ਇੱਕ ਵਾਰ ਪ੍ਰੋਡਕਟ ਦਾ ਐਕਸਪੀਰੀਅੰਸ ਲੈ ਕੇ ਦੇਖੋ ਕਿ ਤੁਹਾਨੂੰ ਪ੍ਰੋਡਕਟ ਕਿੱਦਾਂ ਦਾ ਲੱਗਦਾ ਹੈ ਤੇ ਸਾਨੂੰ ਫੀਡਬੈਕ ਦਿਓ ਕਿ ਤੁਹਾਨੂੰ ਇਹ ਪ੍ਰੋਡਕਟ ਕਿੱਦਾਂ ਦਾ ਲੱਗਾ। ਮੈਂ ਤੁਹਾਨੂੰ ਗਰੰਟੀ ਦਿੰਦਾ, as a branch manager of L G Electronics India Private Limited, ਜੇ ਤੁਸੀਂ ਇੱਕ ਵਾਰ ਇਹ ਟੀਵੀ ਦੀ ਡੈਮੋ ਲੈ ਲਈ, ਪ੍ਰੋਪਰਲੀ ਟੀਵੀ ਦੇਖ ਲਿਆ, ਤੇ ਇਹ ਟੀਵੀ ਤੁਸੀਂ ਆਪਣੇ ਘਰ ਦੇ ਲਈ ਜ਼ਰੂਰ ਲੈ ਕੇ ਜਾਓਗੇ। ਅਸੀਂ ਰੀਸੈਂਟਲੀ ਆਉਣ ਵਾਲੇ ਟਾਈਮ 'ਚ ਐਲ ਅੰਮ੍ਰਿਤਸਰ ਸ਼ਹਿਰ ਦੇ ਜਾਂ ਡਿਸਟ੍ਰਿਕਟ ਦੇ ਲਈ ਇੱਕ ਹੋਰ ਫੈਸਿਲਿਟੀ ਲਾਂਚ ਕਰਨ ਲੱਗੇ ਹਾਂ ਕਿ ਇਸ ਟੀਵੀ ਨੂੰ ਜੇ ਤੁਹਾਨੂੰ ਪਸੰਦ ਆਉਂਦਾ, ਤੁਹਾਨੂੰ ਲੱਗਦਾ ਕਿ ਅਸੀਂ ਇਹਨੂੰ ਖਰੀਦਣਾ ਚਾਹੁੰਦੇ ਹਾਂ, ਬਟ ਅਸੀਂ ਇਹਨੂੰ ਐਕਸਪੀਰੀਅੰਸ ਕਰਾਂਗੇ ਕਿਉਂਕਿ ਪ੍ਰੋਡਕਟ ਥੋੜ੍ਹੀ ਜਿਹੀ ਕੋਸਟਲੀ ਹੈਗਾ ਆ, ਠੀਕ ਹੈ, ਤੇ ਅਸੀਂ ਤੁਹਾਨੂੰ ਉਹ ਪ੍ਰੋਡਕਟ ਤੁਹਾਡੇ ਘਰ ਦੇ ਲਈ ਘਰ 'ਚ ਚਾਰ ਤੋਂ ਪੰਜ ਦੇ ਦਿਨਾਂ ਲਈ ਫ੍ਰੀ ਆਫ ਕਾਸਟ ਲਗਾ ਕੇ ਦੇਵਾਂਗੇ। ਤੁਸੀਂ ਉਹਨੂੰ ਚਾਰ ਪੰਜ ਦਿਨ ਦੇਖੋ, ਵਰਤੋ, ਤੁਸੀਂ ਖੁਦ ਫੀਲ ਕਰੋਗੇ ਕਿ ਹਾਂ ਯਾਰ, ਇਹ ਚੀਜ਼ 'ਚ ਦਮ ਹੈਗਾ। ਇੰਡਸਟਰੀ ਦੇ ਵਿੱਚ ਕੋਈ ਵੀ ਬ੍ਰਾਂਡ ਇਸ ਫੈਸਿਲਿਟੀ ਨੂੰ ਪ੍ਰੋਵਾਈਡ ਨਹੀਂ ਕਰ ਰਿਹਾ ਤੇ ਅਸੀਂ ਇਸ ਫੈਸਿਲਿਟੀ ਨੂੰ ਪਿਛਲੇ ਪੰਜ ਸਾਲਾਂ ਤੋਂ ਵੀ ਉੱਪਰੋਂ ਇਹ ਪ੍ਰੋਵਾਈਡ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਸਾਨੂੰ ਕੌਨਫੀਡੈਂਸ ਹੈ ਸਾਡੇ ਪ੍ਰੋਡਕਟ ਦੇ ਉੱਤੇ ਕਿ ਕਸਟਮਰ ਇੱਕ ਵਾਰ ਲੈ ਕੇ ਦੇਖ ਗਿਆ ਤੇ ਉਹ ਗਰੰਟੀਡ ਹੈ, ਉਹ ਸਾਡਾ ਬ੍ਰਾਂਡ ਨਹੀਂ ਛੱਡ ਸਕਦਾ।
ਇਹ ਸੀ ਸਾਡੇ ਨਾਲ ਹਿਮਾਂਸ਼ੂ ਜੀ, ਜੋ ਕਿ ਅੱਜ ਅੰਮ੍ਰਿਤਸਰ ਦੇ Bawa Electronics ਵਿਖੇ ਮੌਜੂਦ ਨੇ ਤੇ ਕਹਿ ਰਹੇ ਨੇ ਕਿ L G ਦਾ ਪ੍ਰੋਡਕਟ ਜ਼ਰੂਰ ਖਰੀਦੋ ਕਿਉਂਕਿ L G ਮਾਨੇ ਲਾਈਫਸ ਗੁੱਡ। ਇਹ ਸੀ ਸਾਡੀ ਖਾਸ ਰਿਪੋਰਟ। ਕੈਮਰਾਮੈਨ ਰਾਜਕੁਮਾਰ ਦੇ ਨਾਲ L F news ਚੌਵੀ ਸੁਰਜੀਤ ਸਿੰਘ।